ਦਰਖਤਾਂ ਨੂੰ ਖੰਡ ਲੱਗਦੀ ਦਿਖਾਵਾਂਗੇ ਇਸ ਫੱਕਰ ਦੇ ਦਰਬਾਰ ਤੇ। ਆ ਦਰਖਤਾਂ ਸਾਹਮਣੇ ਬਣ ਹੈ, ਬਣ ਨੂੰ ਖੰਡ ਲੱਗਦੀ ਦਿਖਾਵਾਂਗੇ। ਨੀਚੇ ਤੁਸੀਂ ਧੂਣਾ ਦੇਖ ਸਕਦੇ ਹੋ। ਅ, ਬਹੁਤ ਅ, ਜ਼ਿਆਦਾ ਇਸ ਜਗ੍ਹਾ ਦੇ ਉੱਤੇ ਜਿਹੜੀ ਪ੍ਰਮਾਤਮਾ ਦੀ ਬੰਦਗੀ, ਪ੍ਰਮਾਤਮਾ ਦਾ ਨਾਮ ਜਪਿਆ ਗਿਆ ਇਸ ਜਗ੍ਹਾ ਦੇ ਉੱਤੇ। ਅ, ਪ੍ਰਮਾਤਮਾ ਦਾ ਬਸ ਇਸ ਹਿਸਾਬ ਲਾ ਸਕਦੇ ਹੋ, ਇੱਥੋਂ ਹਿਸਾਬ ਲਾ ਸਕਦੇ ਹੋ ਕਿ ਪ੍ਰਮਾਤਮਾ ਦਾ ਇੰਨਾ ਨਾਮ, ਇੰਨਾ ਰੱਬ ਦੀ ਜਿਹੜੀ ਮਹਿਮਾ ਅ, ਇੱਥੇ ਅ, ਗਾਈ ਗਈ ਹੈ, ਇੰਨਾ ਪ੍ਰਮਾਤਮਾ ਦਾ ਨਾਮ ਜਪਿਆ ਗਿਆ ਧੂਣਾ ਲਾ ਲਾ ਕੇ ਕਿ ਪ੍ਰਮਾਤਮਾ ਨੂੰ ਆਪ ਉਤਰ ਕੇ ਇਸ ਜਗ੍ਹਾ ਦੇ ਉੱਤੇ ਆਉਣਾ ਪੈ ਗਿਆ। ਤੇ ਇੱਧਰ ਇਸ ਜਗ੍ਹਾ ਦੇ ਉੱਤੇ ਪੀਰ ਵੀ ਦੇਖ ਸਕਦੇ ਹੋ ਤੁਸੀਂ ਸਾਹਮਣੇ, ਆ ਪੀਰ ਦੀ ਜਗ੍ਹਾ ਬਣੀ ਹੋਈ ਹੈ। ਤੇ ਉਸ ਤੋਂ ਬਾਅਦ ਇਹ ਇਹ ਇੱਥੇ ਧੂਣਾ ਸੀਗਾ। ਇੱਥੇ ਜਿਹੜੇ ਕਹਿੰਦੇ ਫੱਕਰ ਫਕੀਰ ਬੈਠ ਕੇ ਇਸ ਜਗ੍ਹਾ ਦੇ ਉੱਤੇ ਪੂਜਾ ਕਰਦੇ ਨੇ, ਪ੍ਰਮਾਤਮਾ ਨੂੰ ਯਾਦ ਕਰਦੇ ਨੇ, ਕਈ ਕਈ ਦਿਨਾਂ ਦੀ ਭਗਤੀ ਹੁੰਦੀ ਸੀ। ਤੇ ਇਹ ਬਹੁਤ ਪੁਰਾਣਾ ਜਿਹੜਾ ਬਣ ਤੁਸੀਂ ਦੇਖ ਰਹੇ ਹੋ, ਬਹੁਤ ਹੀ ਜ਼ਿਆਦਾ ਪੁਰਾਣਾ ਬਣ ਹੈ ਤੇ ਅੱਜ ਇਸ ਬਣ ਨੂੰ ਖੰਡ ਲੱਗਦੀ ਹੈ। ਤੇ ਇੱਥੇ ਜਿਹੜੇ ਹੁਣ ਇਸ ਟਾਈਮ ਮੌਜੂਦਾ ਸੇਵਾਦਾਰ ਰਹਿੰਦੇ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ, ਜੋ ਇੱਕ ਨਿਹੰਗ ਸਿੰਘ ਜੀ ਨੇ ਤੇ ਇਹ ਇੱਥੇ ਸੇਵਾ ਕਰਦੇ ਨੇ, ਇਹ ਇੱਥੇ ਰਹਿੰਦੇ ਨੇ। ਅੱਜ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ,
ਅੱਛਾ ਬਾਪੂ ਜੀ, ਤੁਸੀਂ ਇੱਥੇ ਸੇਵਾ ਕਰ ਰਹੇ ਹੋ, ਪੀਰਾਂ ਤੇ ਰਹਿ ਰਹੇ ਹੋ, ਤੇ ਆਪਣਾ ਸਿੱਖੀ ਦੇ ਵਿੱਚ ਇਹਨਾਂ ਜਗ੍ਹਾ ਥਾਵਾਂ ਵਾਸਤੇ ਕੋਈ ਜਗ੍ਹਾ ਨਹੀਂ ਹੁੰਦੀ, ਮਤਲਬ ਕਿ ਪੀਰਾਂ ਫਕੀਰਾਂ ਨੂੰ ਮੰਨਦੇ ਨਹੀਂ ਹੋ?
ਇਹ ਜੀ ਮੰਨਦਾ ਤਾਂ ਮੈਂ ਵੀ ਨਹੀਂ ਸੀ, ਤੁਹਾਨੂੰ ਸੱਚੀ ਦੱਸਾਂ ਗੱਲ, ਨਾ ਮੈਂ ਪੀਰ ਨੂੰ ਨਾ ਮੈਂ ਦੇਵੀ ਨੂੰ ਮੰਨਦਾ ਸੀ, ਸਿੱਧੀ ਗੱਲ ਹੈ ਭਾਈ।
ਅੱਛਾ। ਹਾਂ।
ਜਦੋਂ ਸਾਨੂੰ ਚਮਤਕਾਰ ਦਿਖਿਆ ਫੇਰ ਇਹ ਬਸ ਸਾਨੂੰ ਮੰਨਣਾ ਪਿਆ।
ਅੱਛਾ।
ਸਾਨੂੰ ਕਿਹਾ ਵੀ ਉੱਥੇ ਜਾ, ਤੇਰੇ ਪਿੰਡ ਵਗਿਆ ਸੇਵਾ ਕਰ, ਇੱਥੇ ਤੈਨੂੰ ਇਹ ਬਣੇ।
ਕਿਹਨੇ ਕਿਹਾ ਜੀ ਤੁਹਾਨੂੰ?
ਇਹ ਸਾਨੂੰ ਬਾਣੀ ਆਲਮਗੀਰ ਤੋਂ ਸਾਨੂੰ ਆਕਾਸ਼ਬਾਣੀ ਹੋਈ ਉੱਥੇ।
ਅੱਛਾ।
ਉੱਥੇ ਸੇਵਾ ਕਰਦੇ ਹੁੰਦੇ ਸੀ ਆਲਮਗੀਰ ਲੁਧਿਆਣੇ।
ਹਾਂ। ਹਾਂ।
ਉੱਥੇ ਸਾਨੂੰ ਮਹਾਰਾਜ ਨੇ ਆਕਾਸ਼ਬਾਣੀ ਕਰੀ ਵੀ ਐਂ ਕਰਕੇ ਤੂੰ ਵਗ ਜਾ ਇੱਥੋਂ।
ਅੱਛਾ।
ਮੈਂ ਕਿਹਾ ਵੀ ਮੈਂ ਤਾਂ ਜਾਂਦਾ ਨਹੀਂ, ਕਿੱਥੇ ਜਾਵਾਂ ਮੈਂ?
ਹੂੰ।
ਕਹਿੰਦਾ ਤੇਰੇ ਪਿੰਡ ਵਗ ਜਾ, ਪਿੰਡ ਤਲਵਾੜਾ ਹੈ ਉਹਦੇ ਲਵੇ।
ਬਾ
ਅੱਛਾ।
ਇਹ
ਬਾਬਾ ਜੀ, ਇਹ ਦਰਖਤ ਨੂੰ ਖੰਡ ਲੱਗਦੀ ਹੈ ਜੀ?
ਹਾਂਜੀ, ਇਸ ਤੇ ਅੰਮ੍ਰਿਤ ਚੁੰਗਾ ਹੈ, ਖੰਡ ਲੱਗਦੀ ਹੈ। ਤਿੰਨ ਸਾਲ ਹੋ ਗਏ ਐਤਕੀ, ਇਹਨੂੰ
ਅੱਛਾ ਜੀ।
ਅੱਛਾ।
ਅੱਛਾ।
ਤੀਸਰਾ ਸਾਲ ਹੋ ਗਿਆ।
ਹਾਂ।
ਕਿੰਨੀ ਕਿੰਨੀ ਕੁ ਲੱਗ ਜਾਂਦੀ ਹੈ ਜੀ?
ਇਹਦੇ ਜੀ ਥੱਲੇ ਹੱਥੋਂ ਸਾਰਾ ਚਿੱਟਾ ਹੋ ਜਾਂਦਾ, ਜਿੰਨਾ ਵੀ ਥੋਂ ਹੈ ਥੱਲੇ ਆ
ਅੱਛਾ, ਫਿਰ ਉਹ ਖੰਡ ਹੈ
ਅੱਛਾ।
ਚਿੱਟਾ ਹੋਇਆ ਨਾ ਜੀ।
ਜਿਹੜੀ ਉਹ ਕੰਮ ਕੰਮ ਆਉਂਦੀ ਹੈ ਜੀ ਕਿਸੇ?
ਜੇ ਖਾਣੀ ਹੋਵੇ ਕਰ ਵੀ ਸਕਦਾ ਇਕੱਠੀ, ਪਰ ਅਜਾ ਕੀੜੀ, ਹਾਂ ਮਿੱਠੀਆਂ ਕੀੜੀਆਂ ਖਾਂਦੀਆਂ ਨੇ, ਭਰਿੰਡਾਂ, ਮਖਿਆਲ ਦੀਆਂ ਮੱਖੀਆਂ।
ਮਿੱਠੀ ਹੁੰਦੀ ਹੈ ਜਾਂ ਕਿਵੇਂ? ਅੱਛਾ, ਮਤਲਬ ਜਾਨਵਰਾਂ ਦਾ ਉਹ ਹੈ।
ਹਾਂ, ਜਾਨਵਰ ਖਾਂਦੇ ਨੇ ਉਰੇ ਬਹੁਤ।
ਅੱਛਾ।
ਹਾਂਜੀ, ਬਾਕੀ ਦੇਖ ਸਕਦੇ ਹੋ ਚਿੱਟਾ ਹੋ ਜਾਂਦਾ, ਜਿਵੇਂ ਕਲੀਆਂ ਥਾਂ ਚਿੱਟਾ ਹੋ ਜਾਂਦਾ ਥੱਲੋਂ।
ਅੱਛਾ ਅੱਛਾ ਅੱਛਾ।
ਇਹ ਆਉਣਾ ਜੇਠ ਹਾੜ ਦੇ ਵਿੱਚ, ਮਾਲਕ ਨੇ ਕਿਰਪਾ ਕਰੀ। ਹੁਣ ਕਿਰਨ ਦਾ ਪੱਤੇ ਗਿਰ ਗਿਆ ਸਿਆਲ 'ਚ, ਹੁਣ ਆਹ ਦੁਬਾਰੇ ਪੱਤੇ ਨਵੇਂ ਆਏ ਨੇ।
ਹਾਂ। ਹਾਂ।
ਹੁਣ ਆਹ ਜੇਠ ਹਾੜ ਦੇ ਵਿੱਚ ਫੇਰ ਮਾਲਕ ਕਿਰਪਾ ਕਰੇ ਜੇ ਫੇਰ ਕਿਰਨ ਲੱਗ ਜੂਗੀ। ਇਹ ਚਾਰ ਸਾਲ ਹੋ ਗਏ।
ਮਾੜਾ ਜਿਹਾ ਦਿਖਾਓਗੇ ਖੰਡ ਕਿੱਥੇ ਜੇ ਲੱਗਦੀ ਆ? ਉਹ ਪਰਾਂ ਦੀ ਉਹ ਨੀਵੀਆਂ ਟਾਹਣੀਆਂ ਨੇ, ਉਧਰ ਦੀ ਜਾ ਕੇ ਦਿਖਾਓਗੇ ਮਾੜਾ ਜਿਹਾ?
ਆਇਆ, ਹਾਂ ਜੀ, ਆ ਜਾਓ, ਵਗਿਆਓ, ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਦੇਖੋ ਜੀ, ਜਿਹੜੇ ਆ ਗੁੱਛੇ ਨੇ, ਆਹ ਦੇਖੋ, ਆਹ ਗੁੱਛਾ ਲੱਗ ਰਿਹਾ, ਆਹ ਗੁੱਛੇ ਨੇ, ਇਸ ਦਾ ਗੁੱਛੇ ਨਹੀਂ, ਇਹ ਗੁੱਛਿਆਂ ਤੋਂ ਕਿਰਦੀ ਰਹੀ ਹੈ।
ਹਾਂ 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 ਹਾਂ। ਅੱਛਾ। ਅੱਛਾ, ਇ- ਇਹਨਾਂ ਤੇ ਖੰਡ ਲੱਗਦੀ ਹੈ ਇੱਥੇ ਆਹ ਜਗ੍ਹਾ ਦੇ ਉੱਤੇ?
ਹਾਂ ਜੀ, ਆਹ ਗੁੱਛਾ ਨਹੀਂ ਹੈਗਾ, ਗੁੱਛਾ ਆਹ ਗੁੱਛਾ, ਆਹ ਗੁੱਛੇ, ਆਹ ਗੁੱਛਿਆਂ ਤੇ ਇਹਨਾਂ ਇਹਨਾਂ ਚੋਂ ਕਿਰਦੀ ਰਹੀ ਹੈ ਖੰਡ।
ਹਾਂ ਹਾਂ ਹਾਂ। ਅੱਛਾ, ਆ ਆ ਜਗ੍ਹਾ ਤੇ ਖੰਡ ਲੱਗਦੀ ਹੈ। ਅੱਛਾ।
ਉਹ ਨਵੇਂ ਲੱਗਣਗੇ ਦੁਬਾਰੇ।
ਅੱਛਾ, ਇਹ ਇਹ ਅ, ਕਿਰੂਗੀ ਛੇਵੇਂ ਮਹੀਨੇ ਚ ਹੈ।
ਇਹ ਆ ਹੁਣ ਆਪਣਾ ਜੇਠ ਹਾੜ ਦੇ ਵਿੱਚ ਕਿਰਨ ਲੱਗ ਜੂਗੀ।
ਅੱਛਾ।
ਹਾਂ ਜੀ, ਵੀ ਕਾਈ ਨਹੀਂ ਪਤਾ ਵੀ ਜੇ
ਆ ਆ ਆ ਆ ਚੀਜ਼ ਤੇ, ਆ ਚੀਜ਼ ਤੇ, ਅੱਛਾ ਅੱਛਾ, ਆ ਚੀਜ਼ ਤੇ ਹੈ ਨਾ, ਆ ਦੇਖ, ਆ ਦੇਖੋ, ਆ ਗੁੱਛੇ, ਹਾਂ, ਆ ਚੀਜ਼ ਤੇ ਖੰਡ ਲੱਗਦੀ ਹੈ।
ਆਹ ਗੁੱਛੇ ਨੇ ਜਿਹੜੇ। ਆ ਯਾਰ ਦੇਖੋ ਨਾ, ਆ ਜਾਓ ਨਾ, ਆ ਇਹ ਆ ਦੇਖੋ ਆਹ ਤੇ ਥੱਲੇ।
ਹਾਂ ਹਾਂ। ਅੱਛਾ, ਆ ਸੀ। ਠੀਕ ਹੈ।
ਗੁੱਛੇ ਨੇ ਜਿਹੜੇ।
ਅੱਛਾ, ਇਹਨਾਂ ਤੇ
ਇਹਨਾਂ ਤੇ ਖੰਡ ਲੱਗਦੀ ਆ ਔਰ ਖੰਡ ਕਿਹੜਾ ਥੱਲੇ ਦੇਖੋ ਕਿੰਨੇ ਨੇ।
ਅੱਛਾ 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 ਅੱਛਾ, ਇਹਨਾਂ ਤੇ ਖੰਡ ਲੱਗਦੀ ਹੈ।
ਸਾਰਾ ਹਾਂ, ਚਾਰ ਸਫੇਰੇ ਇਹ ਥੱਲੇ ਚਿੱਟਾ ਹੋ ਜਾਣਾ ਕਲੀ ਵਾਂਗੂ।
ਹਾਂ।
ਕਈਆਂ ਨੂੰ ਦਿੱਤੀ ਆ, ਮੈਂ ਚੜਤੂ ਨੂੰ ਦਿੱਤੀ ਆ ਆਪਣੇ।
ਅੱਛਾ।
ਇਸ ਨੂੰ ਕਰੈਲ ਵਾਲੇ ਨੂੰ, ਨਿੰਗ ਸਿੰਘ ਨੂੰ।
ਠੀਕ ਹੈ।
ਇਕੱਠੀ ਕਰਕੇ।
ਠੀਕ ਹੈ।
ਉਰੇ ਅੱਧਾ ਕਿਲੋ ਪਾਈਆ ਦਾ ਇਲਾਜ ਨਹੀਂ ਇਕੱਠੀ ਕਰ ਸਕਦਾ ਬੰਦਾ ਰਾਤ ਦਿਨ ਦੇ ਉਰੇ ਕੱਪੜਾ ਵਿਛਾਣਾ ਪਊਗਾ।
ਇਕੱਠੀ ਕਰ ਸਕਦਾ ਹੈ। ਠੀਕ ਹੈ।